ਵਾਲੇ ਪਰਮਾਤਮਾ ਤੋਂ ਦੂਰ ਹੋ ਜਾਂਦੇ ਨੇ। ਆਪਾਂ ਲੈਣ ਕੀ ਆਏ ਹਾਂ ਇੱਥੇ? ਆਪਾਂ ਇੱਥੇ ਮੁਕਤੀ ਲੈਣ ਆਏ ਅਸਲ ਵਿੱਚ, ਵੀ ਮੁਕਤ ਹੋ ਕੇ ਪਰਮਾਤਮਾ ਨੂੰ ਮਿਲਣਾ। ਤੇ ਆਪਾਂ ਦੇ ਘਰਾਂ ਦੀਆਂ ਗੱਲਾਂ ਚੋਂ ਨਹੀਂ ਨਿਕਲਦੇ। ਇੱਕ ਹੋਰ ਤੁਹਾਨੂੰ ਗੱਲ ਦੱਸਦੇ ਹਾਂ, ਇਸ ਤਰ੍ਹਾਂ ਕਰਿਆ ਕਰੋ, ਜਦੋਂ ਕਿਸੇ ਗੁਰਦੁਆਰੇ ਜਾਂ ਮੰਦਿਰ ਜਾਈਦਾ, ਮੰਦਿਰਾਂ 'ਚ ਜਾਈਦਾ, ਇਕੱਠੇ ਹੁੰਦੇ ਹਾਂ। ਅੱਜ ਤਰ੍ਹਾਂ ਹੁਣ ਸਤਸੰਗ ਸੁ- ਤੁਸੀਂ ਸੁਣਦੇ ਹੋ, ਇਹ ਐਡ ਹੋ ਰਿਹਾ ਤੁਹਾਡਾ ਸੁਣਨ ਵਾਲਾ, ਲਿਖਿਆ ਜਾ ਰਿਹਾ ਹੈ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਗੱਲਾਂ ਬਹੁਤੀਆਂ ਤੁਰਦੇ ਫਿਰਦੇ ਨਾਮ ਜਪਿਆ ਕਰੋ ਗੁਰਦੁਆਰੇ ਗਿਆ, ਕਿਉਂਕਿ ਫਲ ਬਹੁਤਾ ਮਿਲਦਾ, ਗੱਲਾਂ ਦਾ ਫਲ ਨਹੀਂ ਮਿਲਦਾ। ਗੱਲਾਂ ਤੇ ਗਾਰ ਵਿੱਚ ਸੁੱਟ ਦਿੱਤੀਆਂ, ਕੂੜਾ ਕਰਕਟ ਵਾਂਗੂ ਸੁੱਟ ਦਿੱਤੀਆਂ। ਗੱਲਾਂ ਉਹੀ ਨੇ ਜਿਹੜੀਆਂ ਰੋਜ਼ ਹੀ ਕਰਦੇ ਆ, ਮਹੀਨਾ ਮਹੀਨਾ, ਦੋ ਦੋ ਚਾਰ ਸਾਲ ਸਾਲ ਹੋ ਗਿਆ ਕਰਦਿਆਂ ਨੂੰ, ਬਚਪਨ ਤੋਂ ਹੀ ਕਰਦੇ ਆ। ਮੰਦਰ ਚ ਆ ਕੇ ਨਾਮ ਜਪਿਆ, ਅਭਿਆਸ ਕੀਤਾ, ਹਰੀਓਮ ਵਾਹਿਗੁਰੂ ਅੱਲਾਹੂ ਕੁਛ ਵੀ ਕੁਛ ਵੀ ਆਖਿਆ, ਉਹਦਾ ਫਲ ਵੱਧ ਜਾਂਦਾ ਬਹੁਤ ਮੰਦਰ ਚ ਆ ਕੇ। ਬਾਹਰ ਨਹੀਂ, ਬਾਹਰ ਓਨਾ ਨਹੀਂ ਫਲ ਮਿਲਦਾ ਜਿੰਨਾ ਮੰਦਰਾਂ 'ਚ, ਗੁਰਦੁਆਰਿਆਂ 'ਚ ਨਾਮ ਜਪਣ ਦਾ, ਸਤਸੰਗ ਕਰਨ ਦਾ, ਕੀਰਤਨ ਕਰਨ ਦਾ ਬਹੁਤ ਜ਼ਿਆਦਾ ਫਲ ਹੈ। ਤੁਸੀਂ ਗੱਲਾਂ ਕਰਕੇ ਉਹ ਗਵਾ ਦਿੰਦੇ ਹੋ। ਕਈ ਤੇ ਆਉਂਦੇ ਹੀ ਗੱਪਾਂ ਮਾਰਨ ਵੀ ਚੱਲ ਚਾਰ ਜਣੇ ਇਕੱਠੇ ਹੋ ਕੇ ਤੇ ਗੱਪਾਂ ਮਾਰਾਂਗੇ, ਪੰਜ ਸੱਤ ਜਣੇ ਇਕੱਠੇ ਹੋਵਾਂਗੇ, ਗੱਪਾਂ ਮਾਰਾਂਗੇ, ਗੱਲਾਂ ਕਰਾਂਗੇ। ਨਾਮ ਦਾ ਕਮਾਈ ਕਰੋ, ਨਾਮ ਦੀ ਕਮਾਈ। ਇੱਥੇ ਆਪਾਂ ਰੁਪਈਆਂ ਦੀ ਕਮਾਈ ਕਰਦੇ ਹਾਂ ਧਰਤੀ ਤੇ, ਠੀਕ ਹੈ, ਕਮਾਈ ਕਰਨਾ ਠੀਕ ਹੈ ਰੁਪਈਆਂ ਦੀ, ਪਰ ਰੁਪਈਏ ਤਾਂ ਜ਼ਿਆਦਾ ਆਉਂਦੇ ਨੇ ਜੇ ਪਰਮ ਧਨ ਜ਼ਿਆਦਾ। ਤੇ ਜਦੋਂ ਤੁਸੀਂ ਨਾਮ ਵਾਲਾ ਧਨ ਜ਼ਿਆਦਾ ਇਕੱਠਾ ਕੀਤਾ ਨਾ, ਜਦੋਂ ਜ਼ਿਆਦਾ ਇਕੱਠਾ ਕੀਤਾ, ਉਹਦੇ ਪਿੱਛੇ ਇਹ ਵੀ ਧਨ ਉਹਦੇ ਪਿੱਛੇ ਜਾਂਦਾ। ਜਦੋਂ ਰਾਹ 'ਚ ਆਪਣੇ ਰਾਹ 'ਤੇ ਜਾਣਾ ਤੇ ਰਾਹ ਦਾ ਪਤਾ ਨਹੀਂ ਲੱਗਣਾ, ਤੇ ਫਿਰ ਕਿਸੇ ਨੇ ਆਖਣਾ ਮੈਨੂੰ ਯਾਰ ਰਾਹ ਦੱਸ, ਮੈਂ ਫਲਾਣੇ ਇੱਥੇ ਫਲਾਣੇ ਥਾਂ ਜਾਣਾ। ਉਹਨੇ ਆਖਣਾ ਪੈਸੇ ਦੇ, ਪਰਮ ਧਨ ਦੇ। ਉਹਨੂੰ ਆਖਣਾ ਇੱਕ ਦਿਨ ਦਾ ਲੈ, ਦੋ ਦਿਨ ਦਾ ਲੈ, ਜਾਂ ਇੰਨਾ ਤੈਨੂੰ ਦਿੱਤਾ, ਫਿਰ ਉਹ ਤੁਹਾਨੂੰ ਰਾਹ 'ਤੇ ਪਾਏਗਾ। ਜਿਸ ਤਰ੍ਹਾਂ ਆਪਾਂ ਬੱਸੇ ਆ ਜਾਂਦੇ ਹਾਂ, ਜਹਾਜ਼ 'ਤੇ ਬਹਿ ਕੇ ਚਲੇ ਜਾਂਦੇ ਹਾਂ, ਇਸ ਤਰ੍ਹਾਂ ਤੁਹਾਨੂੰ ਕੋਈ ਮਹਾਂਪੁਰਸ਼ ਟੱਕਰੇਗਾ, ਆਖੇਗਾ ਆਹ ਲੈ, ਉਹ ਤੁਹਾਡਾ ਭਲਾ ਕਰ ਦੇਗਾ। ਕੀ ਕਰਕੇ? ਤੁਹਾਡੇ ਕੋਲ ਨਾਮ ਲੈ ਕੇ, ਤੁਹਾਡੇ ਦਿਹਾੜੀ ਦਾ, ਦੋ ਦਿਨ ਦਾ। ਇਸ ਕਰਕੇ ਕਹਿੰਦੇ ਨੇ ਨਾਮ ਨੂੰ ਸੰਗ੍ਰਹਿ ਕਰੋ, ਇਹ ਸ਼ਕਤੀ ਬਣ ਜਾਂਦੀ ਤੁਹਾਡੀ। ਤੁਸੀਂ ਆਪਣੇ ਆਪ ਨੂੰ ਪਛਾਣੋ ਕਿੰਨੀ ਕੁ ਸ਼ਕਤੀ ਹੈ। ਫਰੀਦ ਸਾਹਿਬ ਨੇ ਪਛਾਣਿਆ ਸੀ। ਉਹਦੀ ਮਾਂ ਆਖਣ ਲੱਗੀ, ਜਾਏਗਾ ਤੇ ਆਪਣੇ ਘਰ 'ਚ ਹੀ ਰਹੀਂ, ਬਾਹਰ ਨਾ ਨਿਕਲੀ। ਘਰ ਦਾ ਮਤਲਬ ਕਿਲੇ 'ਚ ਹੀ ਰਹੀਂ, ਇੱਧਰ ਉੱਧਰ ਨਾ ਜਾਵੀਂ, ਨਾਮ ਜਪੀ ਆਪਣੇ ਅੰਦਰ ਰਹਿ ਕੇ। ਬਾਰਾਂ ਸਾਲ ਨਾਮ ਜਪਿਆ, ਰੱਬ ਨਹੀਂ ਮਿਲਿਆ। ਉਹ ਮਿਲੇਗਾ, ਇਹ ਨਹੀਂ ਕਿ ਨਹੀਂ ਮਿਲਦਾ, ਉਹ ਮਿਲਦਾ। ਜਿੱਦਣ ਗੱਲ ਬਣਦੀ ਉਦਣ ਉਦਣ ਤੁਸੀਂ ਸਭ ਨਾਲ ਗੱਲਾਂ ਛੱਡ ਜਾਂਦੇ ਹੋ। ਜਿੱਦਣ ਤੁਸੀਂ ਲੋਕਾਂ ਨਾਲ ਗੱਲਾਂ ਕਰਨੀਆਂ ਛੱਡ ਗਏ ਦੂਜਿਆਂ ਨਾਲ, ਸਮ ਸਮਝ ਲਓ ਕਿ ਤੁਹਾਨੂੰ ਮਿਲ ਪਿਆ ਤੇ ਤੁਸੀਂ, ਕਿਉਂਕਿ ਉਹਦੇ 'ਚ ਆਨੰਦ ਜ਼ਿਆਦਾ, ਆਨੰਦ ਬਹੁਤਾ, ਦੂਜੇ ਨਾਲ ਗੱਲ ਕਰਕੇ ਤੁਹਾਨੂੰ ਆਨੰਦ ਨਹੀਂ ਆਉਂਦਾ। ਇੰਨਾ ਜ਼ਿਆਦਾ ਆਨੰਦ ਹੈ, ਸੱਚ 'ਚ ਗੱਲ ਹੀ ਛੱਡੋ, ਸੱਚਾਈ 'ਚ ਬਹੁਤ ਵੱਡਾ ਆਨੰਦ ਹੈ, ਜਪਣ ਨਾਲ ਬਹੁਤ ਵੱਡਾ ਆਨੰਦ ਹੈ। ਸੋ ਇਸ ਕਰਕੇ ਨਾਮ ਜਪਿਆ ਕਰੋ, ਅਭਿਆਸ ਕਰਿਆ ਕਰੋ। ਸੋ ਉਹ ਜਦੋਂ ਸੰਗ੍ਰਹਿ ਕਰੋਗੇ, ਇਕੱਠਾ ਕਰੋਗੇ ਤੇ ਸ਼ਕਤੀ ਆਏਗੀ। ਫਰੀਦ ਸਾਹਿਬ 'ਚ ਜਦੋਂ ਬਾਰਾਂ ਕੁ ਸਾਲ ਜਪਿਆ ਤੇ ਵੇਖਿਆ ਵੀ ਉਹਨੇ ਧਿਆਨ ਮਾਰਿਆ ਤੇ ਦਰਖਤ ਤੇ ਚਿੜੀਆਂ, ਚਿੜੀਆਂ ਨੂੰ ਆਂਹਦਾ ਚਿੜੀਓ ਮਰ ਜਾਓ, ਚਿੜੀਆਂ ਮਰ ਗਈਆਂ। ਬ੍ਰੇਨ 'ਚ ਆਇਆ, ਮਾਂ ਨੇ ਆਖਣਾ ਸੀ ਵੀ ਕਿਸੇ ਦੀ ਹੱਤਿਆ ਨਹੀਂ ਕਰਨੀ, ਆਂਹਦਾ ਚਿੜੀਓ ਉੱਡ ਜਾਓ, ਚਿੜੀਆਂ ਉੱਡ ਗਈਆਂ। ਆਂਹਦਾ ਸ਼ਕਤੀ ਆ ਗਈ। ਹੁਣ ਗਾਂਹ ਜਾ ਕੇ ਪਿਆਸ ਲੱਗੀ, ਇੱਕ ਲੇਡੀ ਖੂਹ 'ਤੇ ਪਾਣੀ ਭਰਨ ਡਈ ਸੀ, ਉਹ ਪਾਣੀ ਭਰੇ ਤੇ ਰੋੜ ਦੇਵੇ, ਪਾਣੀ ਭਰੇ ਤੇ ਰੋੜ ਦੇਵੇ। ਉਹ ਬੁੱਕ ਕਰਦਾ ਮੈਨੂੰ ਪਾਣੀ ਪਿਆ ਦੇ, ਉਹ ਪਾਣੀ ਨਾ ਪਿਆਇਆ ਉਹਨੇ ਕਿੰਨਾ ਚਿਰ। ਆਂਹਦਾ ਤੈਨੂੰ ਕਿੰਨਾ ਚਿਰ ਹੋ ਗਿਆ ਆਖਿਆ ਨੂੰ ਪਾਣੀ ਪਿਆ ਦੇ, ਪਾਣੀ ਨਹੀਂ ਪਿਆਉਂਦੀ, ਰੋੜੀ ਜਾਂਦੀ ਹੈ। ਆਂਹਦੀ ਤੂੰ ਬਹਿ ਜਾ ਆਰਾਮ ਨਾਲ, ਤੈਨੂੰ ਪਿਆਉਣੀ ਆ, ਇੱਥੇ ਇਹ ਨਹੀਂ ਚਿੜੀਓ ਮਰ ਜਾਓ ਤੇ ਚਿੜੀਓ ਉੱਡ ਜਾਓ। ਉਹ ਆਖਣ ਲੱਗਾ ਇਹਨੂੰ ਕਿੱਥੇ, ਉਹ ਆਖਣ ਲੱਗੀ, ਮਤਲਬ ਆਖਣ ਲੱਗਾ ਇਹਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ, ਇਹਨੂੰ ਕਿੱਦਾਂ ਪਤਾ ਲੱਗ ਗਿਆ ਚਿੜੀਓ ਮਰ ਜਾਓ ਤੇ ਚਿੜੀਓ ਉੱਡ ਜਾਓ, ਮੈਂ ਤੈਨੂੰ ਦੱਸਿਆ ਨਹੀਂ। ਉਹਨੂੰ ਪਤਾ ਲੱਗਾ ਵੀ ਮੇਰੀ ਗੱਲ ਨਹੀਂ ਅਜੇ ਬਣੀ। ਫਿਰ ਬਹਿ ਗਿਆ, ਫਿਰ ਪਾਣੀ ਪੀਤਾ, ਉਹਨੂੰ ਪੁੱਛਣ ਲੱਗਾ ਵੀ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ। ਉਹ ਆਂਹਦੀ ਮੇਰਾ ਵਿਆਹ ਕਿਸੇ ਰਿਸ਼ੀ ਮੁਨੀ ਨਾਲ ਹੋ ਗਿਆ ਸੀ, ਪਾਠ ਭਜਨ ਬੰਦਗੀ ਕਰਨ ਵਾਲੇ ਨਾਲ। ਉਹ ਪਹਿਲਾ ਹੀ ਦਿਨ ਸੀ ਤੇ ਵਿਆਹ 'ਤੇ, ਤੇ ਮੈਂ ਆਈ ਤੇ ਮੇਰੇ ਮੇਰੇ ਕੋਲ ਪਾਣੀ ਮੰਗਿਆ, ਮੈਂ ਪਾਣੀ ਦਾ ਗਲਾਸ ਲੈ ਕੇ ਤੇ ਆਉਂਦੇ ਨੂੰ ਸੌਂ ਗਿਆ ਤੇ ਮੈਂ ਖਲੋਤੀ ਰਹੀ। ਗਿਆਰਾਂ ਕੁ ਵਜੇ ਪਾਣੀ ਮੰਗਿਆ, ਸੌਂ ਗਿਆ ਸਾਰੀ ਰਾਤ ਨਾ ਕਿ ਸਵੇਰੇ ਚਾਰ ਕੁ ਵਜੇ ਉੱਠਿਆ ਤੇ ਮੈਂ ਆਖਿਆ ਜੀ ਲਓ ਪਾਣੀ। ਤੇ ਆਂਹਦਾ ਮੈਂ ਤਾਂ ਰਾਤੀ ਮੰਗਿਆ ਸੀ ਤੂੰ। ਆਂਹਦੀ ਮੈਂ ਉਦੋਂ ਖਲੋਤੀ, ਪਤਾ ਨਹੀਂ ਕਿਹੜੇ ਵੇਲੇ ਤਾਂ ਜਾਗ ਪੈਣਾ। ਆਂਹਦੀ ਇੰਨੀ ਆਗਿਆ ਨਾਲ ਹੀ ਇਸ ਤਰ੍ਹਾਂ ਵਾ ਵੀ ਗੁਰੂ ਜਿਹੜਾ ਉਹ ਗਿਆਨ ਦਿੰਦਾ, ਗੁਰੂ ਗਿਆਨ ਦਾ ਮਨ ਦਾ ਗੁਰੂ ਆ, ਤਨ ਦੇ ਗੁਰੂ ਨਹੀਂ ਇਹ, ਇਹ ਮਨ ਦੇ ਗੁਰੂ ਨੇ। ਇਹ ਤੁਹਾਨੂੰ ਦੱਸਦੇ ਨੇ ਕਿ ਇਸ ਤਰ੍ਹਾਂ ਪਾਉਣਾ ਪਰਮਾਤਮਾ ਨੂੰ, ਇੱਦਾਂ ਜਾਣਾ, ਰਾਹ 'ਚ ਆਹ ਚੀਜ਼ਾਂ ਆਉਂਦੀਆਂ ਨੇ। ਆਹ ਗੁਪਤ ਜਿਹੜਾ ਇਹ ਬਹੁਤ ਕੁਛ ਹੈ, ਆਹ ਚਿੱਤਰ ਹੈ, ਇਹ ਗੁਪਤ ਹੈ। ਇਹ ਕਹਿੰਦਾ ਰੱਬ ਹੈ ਹੀ ਨਹੀਂ, ਹੈ ਨਹੀਂ, ਉਹਦਾ ਨਹੀਂ ਹੈਗਾ, ਉਹਦਾ ਨਹੀਂ। ਆਂਹਦਾ ਇਸ ਤਰ੍ਹਾਂ ਕਰ ਵੀ ਉਹਦਾ ਰੱਬ ਹੀ ਹੈ। ਆਂਹਦਾ ਦੇਖਦਾ ਤਾਂ ਕੁਝ ਵੀ ਨਹੀਂ। ਉਹਦਾ ਦੁੱਧ ਦਾ ਗਲਾਸ ਲਿਆ, ਮੈਂ ਪੀਣਾ। ਗਲਾਸ ਆਂਦਾ ਤੇ ਵੇਖ ਕਹਿੰਦਾ ਇਹਦੇ 'ਚ ਹੈਗਾ। ਆਂਦਾ ਨੇ ਮੈਂ ਹੁਣੇ ਹੀ ਚੋ ਕੇ ਆਂਦਾ, ਹੁਣੇ ਮੈਂ ਚੋ ਕੇ ਲਿਆਇਆ ਦੁੱਧ, ਪੁਣ ਕੇ ਦਿੱਤਾ। ਆਂਦਾ ਉਹਦੇ 'ਚ ਕੋਈ ਸ਼ੱਕ ਨਹੀਂ, ਪਰ ਇਹਦੇ 'ਚ ਕੁਝ ਹੈਗਾ। ਆਂਦਾ ਕੀ ਹੈ? ਆਂਦਾ ਇਹਦੇ 'ਚ ਘਿਓ ਹੈਗਾ। ਦੁੱਧ 'ਚ ਦਿਸਦਾ ਨਹੀਂ ਹੈਗਾ, ਸੋ ਹੈਗਾ, ਦਿਸਦਾ ਨਹੀਂ। ਜਿਸ ਤਰ੍ਹਾਂ ਦੁੱਧ 'ਚ ਘਿਓ ਨਹੀਂ ਦਿਸਦਾ। ਮੇਨਲੀ ਮੇਨਲੀ ਰੱਬ ਕੌਣ ਹੈ? ਤੁਸੀਂ ਖੁਦ, ਤੁਹਾਡੇ ਅੰਦਰ ਹੀ ਉਹ। ਜਦੋਂ ਇਹ ਚਲੇ ਜਾਂਦੇ ਨੇ ਨਾ ਮਹਾਂਪੁਰਸ਼, ਇਹ ਮੁੜ ਕੇ ਨਹੀਂ ਆਉਂਦੇ। ਡਿਊਟੀ ਜ਼ਰੂਰ ਹੈ, ਠੀਕ ਹੈ, ਤੁਸੀਂ ਇਹ ਲਾਓ ਵੀ ਮੂਰਤ ਵਾਲੀ ਗਾਂ ਦੁੱਧ ਦੇਗੀ? ਇੱਕ ਗਾਂ ਹੈ, ਉਹਦੀ ਮੂਰਤ ਲਾ ਦਿਓ, ਦੁੱਧ ਦੇਗੀ ਉਹ? ਨਹੀਂ ਦੇਗੀ। ਅਸਲੀ ਗਾਂ ਦੁੱਧ ਦੇਗੀ, ਮੂਰਤ ਵਾਲੀ ਗਾਂ ਦੁੱਧ ਨਹੀਂ ਦੇਗੀ। ਉਹ ਆਪਣੀ ਡਿਊਟੀ ਨਿਭਾ ਕੇ ਚਲੇ ਜਾਂਦੇ ਨੇ, ਬਹੁਤ ਕੁਛ ਦੱਸ ਜਾਂਦੇ ਨੇ ਨਾਮ ਜਪਣ ਬਾਰੇ, ਅਭਿਆਸ ਬਾਰੇ, ਸਕਾਈ ਬਾਰੇ, ਤਾਰਿਆਂ ਬਾਰੇ, ਚੰਨ ਬਾਰੇ। ਕਬੀਰ ਸਾਹਿਬ ਨੂੰ ਪੜ੍ਹ ਲਓ, ਉਹਨਾਂ ਕਰੋੜਾਂ ਸੂਰਜ, ਕਰੋੜਾਂ ਹੀ ਧਰਤੀਆਂ ਵੇਖੀਆਂ ਨੇ, ਤੇ ਅਸੀਂ ਤਾਂ ਇੱਥੋਂ ਦੂਜੀ ਨਹੀਂ ਵੇਖੀ ਅਜੇ। ਸਾਇੰਸ ਨੇ ਜ਼ੋਰ ਲਾ ਲਾ ਕੇ ਤੇ ਚੰਦਰਮਾ ਤੇ ਕਿਤੇ ਇੱਕ ਤੇ ਗਏ ਨੇ, ਤੇ ਉਹ ਜਿਹੜਾ ਜੋਗੀ ਹੈ ਹਰੀਓਮ ਦਾਸ ਜੀ, ਉਹ ਸੂਰਜ ਤੇ ਵੀ ਜਾ ਆਇਆ, ਉਦੋਂ ਅਗਲੇ ਸੂਰਜ ਤੇ ਜਾ ਆਇਆ, ਦੋ ਸੂਰਜਾਂ ਦੀ ਲਾਈਟ ਤੋਂ ਗਾਂਹ ਲੰਘ ਕੇ ਇੱਕ ਧਰਤੀ ਤੇ ਜਾ ਆਇਆ ਜਿੱਥੇ ਇਨਸਾਨ ਹੈਗੇ ਨੇ। ਉਹ ਵੇਖ ਕੇ ਦੱਸਦਾ ਉਹਨਾਂ ਨੂੰ, ਉਹਦੇ ਕੋਲ ਆਉਂਦੇ ਗੋਰੇ, ਗੋਰੇ ਆਉਂਦੇ। ਤੇ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਇਹ ਮਹਾਂਪੁਰਸ਼ਾਂ ਦੇ ਜੋ ਅਸੀਂ ਆ, ਤੁਸੀਂ ਹੋ ਸਕਦੇ, ਪਰ ਆਪਾਂ ਉੱਧਰ ਜਾਂਦੇ ਨਹੀਂ। ਇਹ ਮਿਹਨਤਾਂ ਕਰਕੇ, ਸੰਗ੍ਰਹਿ ਕਰਕੇ, ਇਕੱਠੀ ਕਰਕੇ ਸ਼ਕਤੀ ਇਕੱਠੀ ਕੀਤੀ, ਫਿਰ ਹੌਲੀ ਹੌਲੀ ਇੱਕ ਦਿਨ ਤੁਹਾਡੀ ਦਿਵ ਦ੍ਰਿਸ਼ਟ ਖੁੱਲ੍ਹਦੀ ਹੈ। ਛੇਤੀ ਨਾਲ ਨਹੀਂ ਖੁੱਲ੍ਹਦੀ, ਕਿਉਂਕਿ ਬ੍ਰਹਮੰਡ ਦੀ ਨਾਲੇਜ ਆਉਣੀ ਹੁੰਦੀ ਹੈ, ਤੇ ਇੰਨੇ ਕੁ ਚਿਰ 'ਚ ਹੀ ਖੁੱਲ੍ਹ ਜਾਂਦੀ ਸਾਰੇ ਬ੍ਰਹਮੰਡ ਦਾ। ਇੱਕ ਛਿਨ ਜਾਂ ਇੱਕ ਚਿੱਤ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਹਾਂ, ਇੱਕ ਮੈਂ ਗੱਲ ਕਰਨੀ, ਤੁਹਾਡਾ ਇਸ਼ਟ ਕੌਣ ਹੈ? ਇਸ਼ਟ ਕਹਿੰਦਾ ਤੇਰਾ ਘਰਾਣਾ ਕਿਹੜਾ ਹੈ, ਤੂੰ ਕਿਹੜੇ ਘਰਾਣੇ ਦਾ ਸੰਤ ਹੈ? ਆ ਜਿਹੜੇ ਅਦਵੈਤਵਾਦ ਵਾਲੇ ਨੇ, ਇਹ ਨੋਟ ਕਰ ਲੈਣ, ਇਹ ਇੱਕ ਇਸ਼ਟ ਨੇ, ਇੱਕ ਇਸ਼ਟ ਸਤ ਚਿਤ ਆਨੰਦ, ਜੈ ਸੱਚਿਦਾਨੰਦ, ਇਹ ਇਸ਼ਟ ਹੈ ਇਹਨਾਂ ਦਾ। ਭੁਲੇਖੇ 'ਚ ਨਾ ਰਿਓ ਤੁਸੀਂ ਪਰਮਾਤਮਾ ਦੇ, ਪਰਮਾਤਮਾ ਤੁਹਾਡਾ ਇਸ਼ਟ ਹੈ। ਇੱਕ ਇੱਕ ਕੀ ਹੈ ਪਰਮਾਤਮਾ, ਬਾਕੀ ਦੂਜੇ ਨੇ। ਇੱਕ ਇਸ਼ਟ ਸਤ ਚਿਤ ਆਨੰਦ ਇਸ਼ਟ। ਬਾਕੀ ਜਿਹੜੇ ਨਾ ਮੇਰਾ ਗੁਰੂ, ਉਹ ਮੇਰਾ ਗੁਰੂ ਨਾ, ਦੀਵੇ ਹੋਣਗੇ, ਸੂਰਜ ਨਹੀਂ ਹੋ ਸਕਦਾ। ਉਹ ਇੱਕੋ ਹੀ ਹੈ ਸਾਰਿਆਂ ਦਾ, ਇੱਕੋ ਹੀ ਹੈ ਜਿਹੜਾ ਇਸ਼ਟ ਹੈ। ਬਾਕੀ ਆਪਣੇ ਆਪਣੇ ਬਣਾਏ ਨੇ, ਆਪਾਂ ਦੀਵੇ ਜਗਾਏ ਕਈ, ਸੂਰਜ ਇੱਕੋ ਹੀ ਹੈ, ਦੂਜਾ ਨਹੀਂ।